ਅੱਜ ਆਪਾਂ ਪਹੁੰਚੇ ਹਾਂ ਸਾਡੇ ਇਲਾਕੇ ਦੇ ਡੈਮ, ਮੈਲੀ ਡੈਂਮ। ਮੈਂ ਪਹਿਲੀ ਵਾਰੀ ਆਪਾਂ ਮਤਲਬ ਦੇਖਣ ਆਏ ਹਾਂ ਅੱਜ। ਬਹੁਤ ਚਿਰ ਦਾ ਸੁਣਿਆ ਸੀਗਾ, ਹੈਗਾ ਤਾਂ ਸਾਡੇ ਕੋਲ ਹੀ ਆ, ਨੇੜੇ ਹੀ ਪੈਂਦਾ ਲਗਭਗ, ਪਰ ਆਪਾਂ ਕਦੇ ਦੇਖਿਆ ਨਾ। ਸੋ ਜਦ ਆਪਾਂ ਇੱਥੇ ਮੈਲੀ ਡੈਂਮ ਦੇਖਣ ਆਏ ਹਾਂ ਅੱਜ, ਤਾਂ ਸਾਡੇ ਲੋਕਾਂ ਦੀ ਜਿਹੜੀ ਬੇਵਕੂਫੀ ਇੱਥੇ ਵੀ ਮੈਨੂੰ ਦੇਖਣ ਨੂੰ ਮਿਲੀ। ਆਪਾਂ ਮਤਲਬ ਐਨੇ ਦੂਏ ਦੇ ਨਾਲ ਇੱਥੇ ਆਹ ਕਿੰਨਾ ਸੋਹਣਾ ਪਾਣੀ ਖੜਾ, ਕੁਦਰਤੀ ਮੀਂਹਾਂ ਦਾ ਜਿਹੜਾ ਪਾਣੀ ਇੱਥੇ ਆ ਕੇ ਜਮ੍ਹਾਂ ਹੁੰਦਾ ਡੈਮ ਦੇ ਵਿੱਚ। ਤਾਂ ਮਤਲਬ ਦੇਖ ਲਓ ਵੀ ਆਲੇ ਦੁਆਲੇ ਪਹਾੜਾਂ ਦੇ ਵਿੱਚ ਕੁਦਰਤੀ ਪਾਣੀ ਜਿਹੜਾ ਮੀਂਹਾਂ ਦਾ ਪਾਣੀ ਆ ਬਰਸਾਤ ਦਾ, ਉਹ ਇੱਥੇ ਜਮ੍ਹਾਂ ਹੁੰਦਾ। ਪਰ ਸਾਡੇ ਲੋਕਾਂ ਨੇ, ਘੁੰਮਣ ਆਇਆਂ ਨੇ ਇੱਥੇ ਦਾਰੂ ਦੀਆਂ ਬੋਤਲਾਂ ਤੇ ਸੋਡੇ ਦੀਆਂ ਬੋਤਲਾਂ, ਪਲਾਸਟਿਕ ਦੇ ਲਿਫਾਫੇ, ਆ ਦੀਵੇ, ਆ ਪਤਾ ਨਹੀਂ ਕਿਆ ਕੁਛ, ਆ ਮੂਰਤੀ ਜਿਹੀ ਲਿਆ ਕੇ ਸਿੱਟ ਦਿੱਤੀ ਵਿੱਚ। ਇੱਦਾਂ ਦੀਆਂ ਚੀਜ਼ਾਂ ਮਤਲਬ ਜਿਹੜੀਆਂ ਆਪਾਂ, ਜਿਹੜਾ ਕੁਦਰਤੀ ਪਾਣੀ ਵੀ ਸਾਡੇ ਕੋਲ ਜਮ੍ਹਾਂ ਆ, ਆਪਾਂ ਘੱਟੋ ਘੱਟ ਭਰਾਵੋ ਮਿੰਨਤ ਆ, ਦੇਖ ਲਓ ਹੱਥ ਜੋੜ ਕੇ ਤੁਹਾਡੇ ਮੂਹਰੇ, ਤੇ ਘੱਟੋ ਘੱਟ ਜਿਹੜਾ ਕੁਦਰਤੀ ਪਾਣੀ ਆ ਇੱਦਾਂ ਜਮ੍ਹਾਂ ਹੋ ਕੇ ਕਿਤੇ ਵੀ ਖੜਦਾ, ਆਪਾਂ ਉਹਨੂੰ ਤਾਂ ਘੱਟੋ ਘੱਟ ਸਹੀ ਸਲਾਮਤ ਜਿਹੜਾ ਰਹਿਣ ਦਈਏ, ਜੇ ਆਪਾਂ ਕੁਦਰਤ ਦੇ ਨਾਲ ਪਿਆਰ ਕਰਦੇ ਆ। ਆਹ ਜਿਹੜੀ ਪਲਾਸਟਿਕ ਵਾ ਜਾਂ ਮੂਰਤੀਆਂ ਆ, ਦੀਵੇ ਆ, ਜਾਂ ਹੋਰ ਆਹ ਕੂੜਾ ਆ, ਫੋਟੋਆਂ ਆ, ਮਤਲਬ ਤਰ੍ਹਾਂ ਤਰ੍ਹਾਂ ਦੀਆਂ ਇੱਥੇ ਪਈਆਂ। ਇੱਦਾਂ ਦੀਆਂ ਚੀਜ਼ਾਂ ਜਿਹੜੀਆਂ ਕੱਚ ਵਾ ਇੱਥੇ, ਮਤਲਬ ਆਹ ਕੱਚ ਸਿੱਟਿਆ ਲੋਕਾਂ ਨੇ ਲਿਆ ਲਿਆ ਕੇ, ਟੈਲਾਂ ਸਿੱਟੀ ਜਾਂਦੇ ਵਿੱਚ ਲਿਆ ਕੇ। ਤਾਂ ਪਤਾ ਨਹੀਂ ਕਿਆ ਕੁਛ, ਮਤਲਬ ਜਿੰਨਾ ਵੀ ਕੂੜ ਮਤੂੜ ਸਾਰਾ ਘਰਾਂ ਦਾ ਲਿਆ ਕੇ ਇੱਥੇ ਸਿੱਟੀ ਜਾਂਦੇ। ਉਹ ਭਰਾਵੋ, ਹੱਥ ਜੋੜ ਕੇ ਬੇਨਤੀ ਆ, ਘੱਟੋ ਘੱਟ ਕੁਦਰਤੀ ਸੋਮੇ ਆ, ਜਿਹੜੇ ਕੁਦਰਤੀ ਪਾਣੀ ਆ ਤਰੀਕੇ ਨਾਲ ਜਮ੍ਹਾਂ ਹੁੰਦੇ ਕਿਤੇ ਖੜੇ ਹੋ, ਆਪਾਂ ਇਹਨਾਂ ਨੂੰ ਤਾਂ ਬਖਸ਼ ਦਈਏ। ਬਹੁਤ ਸੋਹਣੀ ਜਗ੍ਹਾ ਆ ਦੇਖਣ ਵਾਲੀ। ਆ ਮੂਰਤੀ ਵੀ ਰੱਖ ਦਿੱਤੀ ਪਾਣੀ ਦੇ ਗੱਭੇ, ਦੱਸ ਡੁੱਬਣੀ ਨਹੀਂ ਇਹ ਭਲਾ? ਇਹਨੂੰ ਕਿਤੇ ਢੰਗ ਦੇ ਨਾਲ, ਜੇ ਕੋਈ ਬੰਦਾ ਇਹਨੂੰ ਮੰਨਦਾ ਹੀ ਆ, ਕੋਈ ਪੀਰ ਪੈਗੰਬਰ ਦੀ ਮੂਰਤੀ ਆ ਸ਼ਾਇਦ, ਪਤਾ ਨਹੀਂ ਕਿਹਦੀ ਆ, ਆਪਣੀ ਤਾਂ ਜਾਣਕਾਰੀ 'ਚ ਹੈ ਨਹੀਂ। ਤੇ ਆਪਾਂ ਇਹਨਾਂ ਨੂੰ ਕਿਤੇ ਮੂਰਤੀ ਨੂੰ ਢੰਗ ਦੇ ਨਾਲ ਕਿਤੇ ਆਪਾਂ ਉੱਚੀ ਜਗ੍ਹਾ ਤੇ ਰੱਖ ਕੇ, ਜਿਹੜਾ ਕੋਈ ਮੰਨਦਾ ਆ, ਇਹਦਾ ਸਤਿਕਾਰ ਤਾਂ ਘੱਟੋ ਘੱਟ ਕਰ ਲਓ। ਇਹਨੂੰ ਵੀ ਆ ਪਾਣੀ ਦੇ ਗੱਭੇ ਦੱਸ ਰੱਖ ਦਿੱਤਾ।
ਆ ਦਿਖਾਲੀ ਆ ਮਾੜਾ ਜਿਹਾ ਕਿੱਦਾਂ ਲੀਰਾਂ ਕਸੀਰਾਂ ਆਈਆਂ ਵਿੱਚ ਲਿਆ ਕੇ, ਕਿੱਦਾਂ ਕੂੜ ਮਤੂੜ ਆ ਦੱਸ, ਪਤਾ ਨਹੀਂ ਕਿਆ ਕੁਛ ਆ, ਲਫਾਫੇ, ਲੀਰਾਂ ਆ ਸਾਰਾ ਕੁਛ ਲਿਆ ਕੇ, ਧਾਗੇ ਧੂਗੇ, ਆਹ ਜੋ ਲਫਾਫੇ ਲਫੂਫੇ ਸਾਰੇ ਵਿੱਚ ਸਿੱਟ ਦਿੱਤੇ। ਬਚਾ ਲਓ ਭਰਾਵੋ ਕੁਦਰਤੀ, ਧਰਤੀ ਹੇਠਲਾ ਪਾਣੀ ਤਾਂ ਆਪਾਂ ਖਤਮ ਕਰਨਾ, ਜਿਹੜਾ ਕੁਦਰਤੀ ਪਾਣੀ ਏਦਾਂ ਜਮ੍ਹਾਂ ਆ, ਆਪਾਂ ਉਹਦਾ ਵੀ ਨਾਸ ਹੀ ਮਾਰਨ ਲੱਗੇ ਹਾਂ।